ਸ਼ਹੀਦੀ ਸਭਾ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਜਿੱਥੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਉੱਥੇ ਹੀ ਡੀਜੀਪੀ ਗੌਰਵ ਯਾਦਵ ਨੇ ਸ਼ਹੀਦੀ ਸਭਾ ਵਿੱਚ ਦੌਰਾ ਕੀਤਾ ਅਤੇ ਪੁਲਿਸ ਵੱਲੋਂ ਕੀਤੇ ਪ੍ਰਬੰਧਾਂ ਦਾ ਜਾਇਜ਼ਾ ਲਿਆ। ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਦੇ ਸ਼ਹੀਦੀ ਜੋੜ ਮੇਲੇ ਦੌਰਾਨ ਕੀਤੇ ਪ੍ਰਬੰਧਾਂ ਤੋਂ ਇਲਾਵਾ ਇਸ ਵਾਰ ਪੁਲਿਸ ਵੱਲੋਂ ਵੱਖਰੇ ਤਰੀਕੇ ਨਾਲ ਪ੍ਰਬੰਧ ਕੀਤੇ ਗਏ ਨੇ, ਤਾਂ ਜੋ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਪੇਸ਼ ਨਾ ਆਵੇ।
ਸਾਹਿਬ ਦੀ ਪਾਵਨ ਧਰਤੀ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੋਈ, ਉੱਥੇ ਅੱਜ ਮੈਂ ਨਤਮਸਤਕ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਨਾਲ ਹੀ ਅ, ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਹੈ, ਉਹਨਾਂ ਨੂੰ ਰਿਵਿਊ ਕੀਤਾ ਗਿਆ। ਆਪਣੇ ਡੀਆਈਜੀ ਨਾਨਕ ਸਿੰਘ ਜੀ ਤੇ ਐਸਐਸਪੀ ਫਤਿਹਗੜ੍ਹ ਸਾਹਿਬ ਦੇ ਨਾਲ ਅਰੇਂਜਮੈਂਟਸ ਬਾਰੇ ਮੈਨੂੰ ਲਾਈਵ ਬਰੀਫਿੰਗ ਦਿੱਤੀ ਗਈ ਤੇ ਅ, ਅ, ਮੇਰੇ ਵੱਲੋਂ ਸਾਰੇ ਜਿਹੜੇ ਪੁਲਿਸ ਦੇ ਅਫਸਰ ਇੱਥੇ ਡਿਊਟੀ ਤੇ ਹੈਗੇ ਕਿ ਇਹ ਹਦਾਇਤ ਦਿੱਤੀ ਗਈ ਹੈਗੀ ਕਿ ਇਹ ਡਿਊਟੀ ਦੇ ਨਾਲ ਨਾਲ ਇੱਕ ਬਹੁਤ ਵੱਡੀ ਸੇਵਾ ਹੈ ਤੇ ਇਸ ਨੂੰ ਪੂਰੀ ਡੈਡੀਕੇਸ਼ਨ ਦੇ ਨਾਲ ਤੇ ਸੰਗਤ ਨੂੰ ਕੋਈ ਦਿੱਕਤ ਨਾ ਆਵੇ, ਉਸ ਤਰੀਕੇ ਨਾਲ ਇਹ ਇੱਥੇ ਲਾਅ ਐਂਡ ਆਰਡਰ ਦੇ ਜਿਹੜੇ ਅਰੇਂਜਮੈਂਟਸ ਕੀਤੇ ਜਾਣ। ਤੇ ਜਿਵੇਂ ਦੱਸਿਆ ਗਿਆ ਕਿ ਇੱਥੇ ਛੇ ਸੈਕਟਰਾਂ ਦੇ ਵਿੱਚ ਸਾਰੇ ਏਰੀਆ ਨੂੰ ਵੰਡਿਆ ਗਿਆ ਹੈਗਾ। ਤਕਰੀਬਨ ਚੌਂਤੀ ਸੌ ਅਠਾਰਾਂ ਦੀ ਫੋਰਸ ਜਿਹੜੀ ਉਹ ਡਿਪਲੋਇਡ ਹੈਗੀ। ਸੈਂਸਿਟਿਵ ਪੁਆਇੰਟਸ ਤੇ ਪਲੇਨ ਕਲੋਥਸ ਦੇ ਵਿੱਚ ਵੀ ਜਿਹੜੇ ਪੁਲਿਸ ਦੇ ਆਫੀਸਰਸ ਡਿਪਲੋਇਡ ਹੈਗੇ। ਦੋ ਸੌ ਮੀਟਰ ਦੇ ਰੇਡੀਅਸ ਦੇ ਵਿੱਚ ਨੋ ਵਹੀਕਲ ਜ਼ੋਨ ਹੈ, ਜਿੱਥੇ ਅਸੀਂ ਕੋਈ ਵੀ ਗੱਡੀਆਂ ਅਲਾਉ ਨਹੀਂ ਕਰ ਰਹੇ। ਓਵਰਆਲ ਅੱਸੀ ਨਾਕਾ ਪੁਆਇੰਟਸ ਹੈਗੇ ਜਿਹੜੇ ਆਲੇ ਦੁਆਲੇ ਲੱਗੇ ਹੈਗੇ ਤੇ ਬਾਈ ਪਾਰਕਿੰਗਸ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਈਅਰਮਾਰਕ ਕੀਤੀ ਗਈ ਹੈ, ਉੱਥੇ ਈ ਰਿਕਸ਼ਾਸ ਤੇ ਸ਼ਟਲ ਸਰਵਿਸ ਜਿਹੜੀ ਉਹ ਅਵੇਲੇਬਲ ਹੈਗੀ, ਤਾਂ ਕਿ ਲੋਕਾਂ ਨੂੰ ਆਵਾਜਾਈ ਦੇ ਵਿੱਚ ਦਿੱਕਤ ਨਾ ਆਵੇ ਜੀ। ਅ, ਇਸ ਵਾਰੀ ਕਈ ਇਨੋਵੇਸ਼ਨਸ ਜਿਹੜੇ ਪੁਲਿਸਿੰਗ ਦੇ ਵਿੱਚ ਕੀਤੇ ਗਏ ਹੈਗੇ। ਡਰੋਨਸ ਦੀ ਡਿਪਲੋਇਮੈਂਟ ਹੋਈ ਹੈ। ਜਿਹੜਾ ਸਾਡਾ ਇੰਟੀਗ੍ਰੇਟਿਡ ਕੰਟਰੋਲ ਰੂਮ ਹੈਗਾ, ਉਸ ਦੇ ਵਿੱਚ ਡਰੋਨਸ ਦੀ ਫੀਡ ਅਤੇ ਸੀਸੀਟੀਵੀ ਕੈਮਰਾਜ਼ ਦੀ ਫੀਡ ਜਿਹੜੀ ਉਹ ਇੰਟੀਗ੍ਰੇਟਿਡ ਮੈਨਰ ਦੇ ਵਿੱਚ ਉੱਥੇ ਰਾਉਂਡ ਦਾ ਕਲੌਕ ਵਾਚ ਕੀਤੀ ਜਾ ਰਹੀ ਹੈ। ਇਸ ਵਾਰੀ ਤਿੰਨ ਸੌ ਸੀਸੀਟੀਵੀ ਕੈਮਰਾਜ਼ ਡਿਪਲੋਏ ਕੀਤੇ ਗਏ ਹੈਗੇ ਤੇ ਜਿਹੜੀ ਆਪਣੀ ਕਿਊ ਆਰ ਕੋਡਡ ਜਿਹੜੇ ਆਪਣੇ ਨਾਕੇ ਹੈਗੇ, ਉਸ ਤੇ ਤਾਂ ਕਿ ਉਹ ਉਹਨਾਂ ਨੂੰ ਸਕੈਨ ਕਰਕੇ ਏਰੀਏ ਦੇ ਬਾਰੇ ਜਿਹੜੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਤੇ ਸੰਗਤ ਨੂੰ ਉਹਨਾਂ ਬਾਰੇ ਪਤਾ ਲੱਗ ਅ, ਲੱਗ ਜਾਂਦਾ ਹੈ। ਰਾਉਂਡ ਦਾ ਕਲੌਕ ਚੌਵੀ ਸੱਤ ਜਿਹੜੀ ਸਹਾਇਤਾ ਹੈਲਪ ਡੈਸਕ ਜਿਹੜੀ ਹੈਗੀ ਉਹ ਫੰਕਸ਼ਨਲ ਹੈ। ਅ, ਸਾਰੇ ਮਹਿਕਮਿਆਂ ਦੇ ਅਫਸਰ, ਪੁਲਿਸ ਅਫ- ਅ, ਇਸ ਨੂੰ ਜੁਆਇੰਟਲੀ ਮੈਨ ਕਰ ਰਹੇ ਹੈਗੇ। ਐਡੀਸ਼ਨਲ ਐਂਬੂਲੈਂਸਸ, ਪੰਦਰਾਂ ਐਂਬੂਲੈਂਸਸ ਇੱਥੇ ਡਿਪਲੋਏ ਕੀਤੀ ਗਈ ਹੈਗੀ। ਸੈਪਰੇਟ ਡਰਿੰਕਿੰਗ ਵਾਟਰ ਫੈਸਿਲਿਟੀ ਤੇ ਟਾਇਲਟਸ ਫਾਰ ਲੇਡੀਜ਼। ਤੇ ਸਾਡੀ ਅਸੀਂ ਕਿਸੇ ਵੀ ਕੰਟੀਨਜੈਂਸੀ ਲਈ ਤਿਆਰ ਹੈਗੇ। Alternate arrangements, contingency arrangements have also been made ਤੇ ਪੰਜਾਬ ਪੁਲਿਸ ਦਾ ਉਪਰਾਲਾ ਹੈਗਾ ਕਿ ਇੱਕ ਬਿਲਕੁਲ ਸਮੂਥ ਲੋਕਾਂ ਲਈ ਜਿਹੜਾ ਹੈਗਾ ਇੱਕ ਬਹੁਤ ਅ, ਜਿਹੜਾ ਹੈਗਾ ਬਿਨਾਂ ਕਿਸੇ ਦਿੱਕਤ ਦੇ ਅ, ਉਹ ਆ ਕੇ ਇੱਥੇ ਅ, ਆਪਣਾ ਮੱਥਾ ਟੇਕ ਸਕਣ। ਇਹ ਇਹ ਸਾਡੇ ਉਪਰਾਲੇ ਹੈ।